ਸਤਿ ਸ਼੍ਰੀ ਅਕਾਲ ਜੀ, ਮੈਂ ਜਸਪਾਲ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜਾਬ ਲਾਈਵ ਚੈਨਲ ਦਾ ਪ੍ਰੋਗਰਾਮ ਸਿਆਸੀ ਪਿੜ, ਤੇ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸਰਦਾਰ ਗੁਰਧਿਆਨ ਸਿੰਘ ਖਰੋੜ ਜੀ। ਅੱਜ
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਪੰਜਾਬ ਵਿੱਚ ਹੋਈਆਂ ਐਮ ਪੀ ਇਲੈਕਸ਼ਨ, ਜੋ ਕਿ ਚਰਚਾ ਦਾ ਵਿਸ਼ਾ ਨੇ, ਉਹਨਾਂ ਬਾਰੇ ਵਿਚਾਰ ਕਰਾਂਗੇ ਆਪਸ ਵਿੱਚ। ਅਤੇ ਮੇਰਾ ਤੁਹਾਨੂੰ ਪਹਿਲਾ ਸਵਾਲ ਇਹ ਹੈ ਜੀ, ਜਿਹੜਾ ਪੰਜਾਬ ਵਿੱਚ ਤੇਰਾਂ ਜ਼ੀਰੋ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਾਅਵਾ ਸੀ, ਉਹਦੇ ਬਾਰੇ ਤੁਹਾਡੇ ਵਿਚਾਰ ਕੀ ਨੇ?
ਦੇਖੋ ਜੀ, ਜਦੋਂ ਹੁਣ ਪੰਜਾਬ ਦੇ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਨੇ, ਰੂਲਿੰਗ ਪਾਰਟੀ ਹੈ, ਸਰਕਾਰ ਚਲਾ ਰਹੇ ਨੇ, ਕਈ ਸਾਰੀਆਂ ਨੀਤੀਆਂ ਉਹਨਾਂ ਨੇ ਆਪਣੇ ਪੰਜਾਬ ਦੇ ਪੱਖ 'ਚ ਬਣਾਈਆਂ ਵੀ ਅਤੇ ਬਹੁਤ ਸਾਰੀਆਂ ਨੀਤੀਆਂ ਉਹਨਾਂ ਨੇ ਪੰਜਾਬ ਦੇ ਪੱਖ 'ਚ ਬਣਾਈਆਂ।
ਹੂੰ
ਉਹਨਾਂ ਨੂੰ ਲੱਗਦਾ ਸੀਗਾ ਕਿ ਵੀ ਸਾਡੀਆਂ ਨੀਤੀਆਂ ਤੋਂ ਖੁਸ਼ ਹੋ ਕੇ ਸਾਨੂੰ ਪੰਜਾਬ ਦੇ ਲੋਕ ਜਿਹੜੇ ਤੇਰਾਂ ਜ਼ੀਰੋ ਨਾਲ ਜਿੱਤ ਪ੍ਰਾਪਤ ਕਰਨਗੇ। ਪਰ ਕਈ ਵਾਰ ਕੀ ਹੁੰਦਾ, ਕੋਈ ਇਵੈਂਟ ਬੇਸਡ ਚੋਣਾਂ ਹੋ ਜਾਂਦੀਆਂ ਨੇ, ਕੋਈ ਐਸੇ ਇਵੈਂਟ ਕ੍ਰੀਏਟ ਹੋ ਜਾਂਦੇ ਨੇ ਕਿ ਵੀ ਜਿਹੜੇ ਪਾਰਟੀਆਂ ਦੇ ਜਿਹੜੇ ਦਾਅਵੇ ਨੇ ਉਹ ਹਵਾ ਬਣ ਕੇ ਰਹਿ ਜਾਂਦੇ ਨੇ ਅਤੇ ਜਨਤਾ ਦਾ ਜਿਹੜਾ ਮੰਡੇਟ ਆ ਉਹ ਕਿਸੇ ਹੋਰ ਪਾਸੇ ਨੂੰ ਚਲਿਆ ਜਾਂਦਾ।
ਹੂੰ
ਇਹਦੇ ਵਿੱਚ ਇਵੈਂਟ ਕਿਵੇਂ ਹੈ, ਜਿਵੇਂ ਹੁਣ ਦੋ ਸੀਟਾਂ ਤਾਂ ਪੰਜਾਬ ਦੀਆਂ, ਇੱਕ ਖਡੂਰ ਸਾਹਿਬ ਦੀ ਅਤੇ ਇੱਕ ਆਪਣੇ ਫਰੀਦਕੋਟ ਦੀ, ਉਹ ਤਾਂ ਪੰਥਕ ਮੁੱਦੇ ਦੀ ਭੇਟ ਚੜ੍ਹ ਗਈਆਂ, ਕਿਉਂਕਿ ਉਹ ਬੰਦੀ ਸਿੰਘਾਂ ਦਾ ਰੌਲਾ ਸੀਗਾ। ਉਹ ਇੱਕ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਐਨ ਐਸ ਏ ਲੱਗੀ ਹੋਈ ਹੈ, ਲੋਕਾਂ ਦਾ ਉਹਨਾਂ ਦੇ ਨਾਲ ਹਮਦਰਦੀ ਹੋ ਗਈ, ਜਾਂ ਕਹਿ ਲਓ ਕਿ ਵੀ ਉਹ ਆਪਣਾ ਇੱਕ ਪ੍ਰਚਾਰ ਇਸ ਤਰ੍ਹਾਂ ਦਾ ਹੋ ਗਿਆ ਕਿ ਵੀ ਉਹ ਆਪਣੇ ਇਸ ਪ੍ਰਚਾਰ ਨੂੰ ਸਰਕਾਰ ਦੇ ਵਿਰੁੱਧ ਕਰਨ ਦੇ ਵਿੱਚ ਆਪਣੇ ਕਾਮਯਾਬ ਹੋ ਗਏ ਇਸ ਮਿਸ਼ਨ ਦੇ ਵਿੱਚ। ਫਰੀਦਕੋਟ ਵਾਲੀ ਜਿਹੜੀ ਹੈਗੀ ਆ ਸਰਬਜੀਤ ਸਿੰਘ ਜੀ, ਉਹ ਉਹ ਬੰਦਾ ਜਿਹੜਾ ਉਹਦੇ ਪਿਓ ਨੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦਾ ਦੇਹਾਂਤ ਕੀਤਾ, ਉਹਨਾਂ ਨੇ ਕੀਤਾ ਸੀ, ਹੱਤਿਆ ਕੀਤੀ ਸੀ।
ਹੂੰ ਹੂੰ
ਉਹ ਆਪਣਾ ਹਮਦਰਦੀ ਲੋਕਾਂ ਦੇ ਲੈ ਗਏ ਕਿ ਵੀ ਸਾਡਾ ਸਾਡੇ ਪਿਓ ਨੇ ਪੰਥ ਵਾਸਤੇ ਕੁਰਬਾਨੀ ਕੀਤੀ ਜਾਂ ਹੋਰ ਕੀਤਾ, ਉਹ ਚੀਜ਼ਾਂ ਨੂੰ ਉਹ ਮਸਲਾ ਪੰਥਕ ਬਣ ਗਿਆ।
ਹੂੰ ਹੂੰ
ਦੋ ਸੀਟਾਂ ਤਾਂ ਇਹ ਨਿਕਲ ਗਈਆਂ ਜੀ।
ਹੂੰ
ਦੂਸਰੀ ਅੱਗੇ ਆ ਗਈ, ਜਿਵੇਂ ਹੁਣ ਪਟਿਆਲੇ ਦੀ ਸੀਟ ਹੈ, ਪਟਿਆਲੇ ਦੀ ਸੀਟ ਸਾਰੀ ਉਹ ਦਸ ਪੰਦਰਾਂ ਹਜ਼ਾਰ ਦੇ ਮਾਰਜਨ ਦੇ ਨਾਲ ਉਹ ਕਾਂਗਰਸ ਨੇ ਨਹੀਂ ਜਿੱਤੀ।
ਹਾਂ
ਇੱਥੇ ਇੱਕ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ, ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਪੰਜ ਸਾਲ ਐਮ ਪੀ ਰਹੇ ਨੇ ਡਾਕਟਰ ਧਰਮਵੀਰ ਗਾਂਧੀ, ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਹਰਾਇਆ ਵੀ ਲੋਕਾਂ ਨੇ।
ਹੂੰ ਹੂੰ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹਾਰੇ ਨੇ।
ਹਾਂ, ਪਰ ਹੁਣ ਜਿਹੜੀ ਜਦੋਂ ਸਰਕਾਰ ਹੁੰਦੀ ਹੈ ਜਿਹੜੀ ਪਾਰਟੀ ਦੀ, ਉਹਦੇ ਥੋੜ੍ਹੀ ਜਿਹੀ ਐਂਟੀ ਇਨਕੰਬੈਂਸੀ ਵੀ ਹੋ ਜਾਂਦੀ ਹੈ, ਉਹਨਾਂ ਨੂੰ ਕਈ ਵਾਰੀ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਜਾਂਦਾ, ਵੀ ਬਹੁਤ ਥੋੜ੍ਹੇ ਜਿਹੇ ਮਾਰਜਨ ਦੇ ਨਾਲ ਜਿਹੜੀ ਪਟਿਆਲੇ ਵਾਲੀ ਸੀਟ ਹੈ ਡਾਕਟਰ ਬਲਬੀਰ ਸਿੰਘ ਡਾਕਟਰ ਧਰਮਵੀਰ ਗਾਂਧੀ ਤੋਂ ਹਾਰ ਗਏ ਨੇ, ਕਾਂਗਰਸ ਤੋਂ ਨਹੀਂ ਹਾਰੇ, ਡਾਕਟਰ ਧਰਮਵੀਰ ਗਾਂਧੀ ਤੋਂ ਹਾਰੇ ਨੇ।
ਦੂਸਰੀ ਫਿਰੋਜ਼ਪੁਰ ਦੀ ਸੀਟ ਹੈ, ਉੱਥੇ ਵੀ ਬਹੁਤ ਥੋੜ੍ਹੇ ਜਿਹੇ ਮਾਰਜਨ ਦੇ ਨਾਲ ਜਿਹੜਾ ਹੈਗਾ ਕਾਂਗਰਸ ਦੇ ਝੋਲੀ 'ਚ ਪੈ ਗਈ ਉਹ ਸੀਟ।
ਹੂੰ।
ਇਸ ਤਰ੍ਹਾਂ ਹੀ ਹੈ, ਕਈ ਸੀਟਾਂ ਬਹੁਤ ਥੋੜ੍ਹੇ ਮਾਰਜਨ ਦੇ ਨਾਲ ਹਾਰੇ ਨੇ। ਵੀ ਹੁੰਦਾ ਆਪਣਾ ਆਪਣਾ ਮੰਡੇਟ ਹੁੰਦਾ, ਪਾਰਟੀਆਂ ਦੀ ਤਾਂ ਹਰੇਕ ਦੀ ਹੁੰਦੀ ਆ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਸੀਟਾਂ ਜਿੱਤੀਏ, ਪਰ ਨਹੀਂ ਕਈ ਵਾਰ ਨਤੀਜੇ ਜਿਹੜੇ ਹੈਗੇ ਨੇ ਉਹਦੇ ਅਨੁਕੂਲ ਆਉਂਦੇ।
ਅਤੇ ਸੰਗਰੂਰ ਦੀ ਜਿਹੜੀ ਸੀਟ ਆ, ਇਹ ਬੜੇ ਵੱਡੀ ਲੀਡ 'ਤੇ ਜਿਹੜੀ ਜਿੱਤੀ ਗਈ ਆ। ਆਮ ਤੌਰ 'ਤੇ ਉੱਥੇ ਕਿਹਾ ਜਾਂਦਾ ਤੇ ਜਿਹੜੇ ਸੰਗਰੂਰ ਦੇ ਲੋਕ ਨੇ ਉਹ ਆਪਣਾ ਜਿਹੜਾ ਮੌਕੇ ਦੀ ਸਰਕਾਰ ਨਾਲੋਂ ਡਿਫਰੈਂਟ ਐਮ ਪੀ ਚੁਣਦੇ ਨੇ।
ਹਾਂ
ਇਸ ਵਾਰ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਅਤੇ ਐਮ ਪੀ ਵੀ ਆਮ ਆਦਮੀ ਪਾਰਟੀ ਦੇ ਹੋ ਗਏ ਉੱਥੇ।
ਦੇਖੋ ਜੀ, ਉੱਥੇ ਜਿਹੜਾ ਹੈਗਾ ਮੈਂ ਉਹੀ ਗੱਲ ਕਹੀ ਨਾ ਕਿ ਵੀ ਇਵੈਂਟ ਬੇਸਡ ਹੋ ਜਾਂਦੀਆਂ ਨੇ ਚੋਣਾਂ ਕਈ ਵਾਰ।
ਹੂੰ।
ਜਿਮਨੀ ਚੋਣ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਸੀ, ਉਹ ਜਿਹੜਾ ਲੋਕਾਂ ਦਾ ਮੰਡੇਟ ਜਿਹੜਾ ਲੋਕਾਂ ਨੇ ਦੇਣਾ ਸੀਗਾ, ਜਿਹੜਾ ਲੋਕਾਂ ਦਾ ਗੁੱਸਾ ਹੁੰਦਾ ਇੱਕ, ਉਹ ਗੁੱਸਾ ਉਸ ਟਾਈਮ ਨਿਕਲ ਚੁੱਕਿਆ ਸੀ।
ਹੂੰ।
ਉਹ ਗੁੱਸਾ ਕਿਤੇ ਨਿਕਲਿਆ, ਉਹਦਾ ਗੁੱਸੇ ਦਾ ਫਾਇਦਾ ਕੌਣ ਲੈ ਗਿਆ? ਸਿਮਰਨਜੀਤ ਸਿੰਘ ਮਾਨ।
ਹੂੰ।
ਅਤੇ ਹੁਣ ਉਹ ਮੇਰਾ ਖਿਆਲ ਕਹਿੰਦਾ ਵੀ ਡੇਢ ਕੁ ਸਾਲ ਤੋਂ ਐਮ ਪੀ ਰਿਹਾ, ਉਹ ਡੇਢ ਕੁ ਸਾਲ ਉਹ ਐਮ ਪੀ ਰਿਹਾ।
ਹਾਂ, ਬਸ ਇੰਨਾ।
ਹੁਣ ਲੋਕਾਂ ਨੇ ਉਹਦਾ ਵੀ ਦੇਖ ਲਿਆ, ਉਹੀ ਜਿਹੜਾ ਗੁੱਸਾ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਹੋ ਗਿਆ ਸੀ, ਕੁਛ ਲੋਕਾਂ ਨੇ ਉਹ ਵੀ ਦੇਖ ਲਿਆ ਕਿ ਵੀ ਇਹਨੂੰ ਵੀ ਬਣਾਇਆ ਸੀ, ਇਹਨੇ ਵੀ ਕੁਛ ਨਹੀਂ ਕਰਿਆ, ਹੁਣ ਉਹ ਤੀਜੇ ਨੰਬਰ 'ਤੇ ਰਹਿ ਗਿਆ।
ਹੂੰ।
ਉਹੀ ਆਮ ਆਦਮੀ ਪਾਰਟੀ ਜਿਹਨੂੰ ਉਹਨਾਂ ਨੇ ਪਹਿਲਾਂ ਹਰਾਤਾ ਸੀਗਾ, ਆਮ ਆਦਮੀ ਪਾਰਟੀ ਆਪਣਾ ਜੀ ਉੱਪਰ ਆ ਗਈ। ਅਤੇ ਕੁਛ ਉਹ ਜਿਹੜਾ ਹੈਗਾ ਹੁਣ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਆ ਉਸ ਹਲਕੇ 'ਚੋਂ, ਸੰਗਰੂਰ ਹਲਕੇ 'ਚੋਂ, ਉਹ ਇੱਕ ਕਿਸਮ ਦਾ ਆਮ ਆਦਮੀ ਪਾਰਟੀ ਦਾ ਗੜ੍ਹ ਬਣ ਗਿਆ, ਹਾਂ ਰਾਜਧਾਨੀ ਕਹਿ ਸਕਦੇ ਹਾਂ ਇਹਨੂੰ।
ਹਾਂਜੀ। ਰਾਜਧਾਨੀ। ਹੂੰ।
ਉਹਦੇ ਕਰਕੇ ਇਹ ਅਸਰ ਹੋ ਗਿਆ। ਜਿਹੜਾ ਜਿਹੜੇ ਖਹਿਰਾ ਸਾਹਿਬ ਸੀ, ਖਹਿਰਾ ਸਾਹਿਬ ਦਾ ਜਿਹੜਾ ਹੈਗਾ ਵੀ ਇਹ ਪਹਿਲਾਂ ਵੀ ਅਸੀਂ ਦੇਖ ਲਿਆ ਇਹਨਾਂ ਨੇ ਵਰਤ ਕੇ, ਪਹਿਲਾਂ ਇਹ ਬਠਿੰਡੇ ਤੋਂ ਚੋਣ ਲੜੇ ਸੀਗੇ, ਬਠਿੰਡੇ ਤੋਂ ਵੀ ਇਹ ਹਾਰ ਕੇ ਆਏ ਸੀ, ਕਿਉਂਕਿ ਇਹ ਆਪਣੇ ਹੀ ਏਰੀਏ ਦੇ ਵਿੱਚ ਕਾਮਯਾਬ ਨੇ।
ਹਾਂਜੀ। ਹੂੰ ਹੂੰ।
ਜਦੋਂ ਇਹ ਆਪਣਾ ਹਲਕਾ ਛੱਡ ਕੇ ਕਿਸੇ ਹੋਰ ਪਾਸੇ ਜਾਂਦੇ ਨੇ ਤਾਂ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ।
ਅਤੇ ਬੀਜੇਪੀ ਜਿਵੇਂ ਕਿ ਪੰਜਾਬ 'ਚ ਕੋਈ ਸੀਟ ਲੈਣ 'ਚ ਕਾਮਯਾਬ ਨਹੀਂ ਹੋ ਸਕੀ, ਅਤੇ ਆਉਣ ਵਾਲੇ ਸਮੇਂ 'ਚ ਬੀਜੇਪੀ ਦਾ ਪੰਜਾਬ 'ਚ ਕੀ ਭਵਿੱਖ ਹੋਊਗਾ?
ਦੇਖੋ ਜੀ, ਜੇ ਤਾਂ ਆਪਾਂ ਬੀਜੇਪੀ ਦਾ ਇਹ ਦੇਖਦੇ ਹਾਂ, ਨਤੀਜਾ ਦੇਖਦੇ ਹਾਂ, ਜੇ ਤਾਂ ਆਪਾਂ ਨਤੀਜਾ ਦੇਖਦੇ ਹਾਂ ਪਹਿਲੇ ਸੱਟੇ ਕਿ ਵੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਕੋਈ ਸੀਟ ਨਹੀਂ ਮਿਲੀ,
ਹੂੰ ਹੂੰ। ਹੂੰ।
ਫਿਰ ਤਾਂ ਇਹ ਲੱਗਦਾ ਕਿ ਵੀ ਬੀਜੇਪੀ ਦੇ ਪੰਜਾਬ 'ਚ ਪੈਰ ਨਹੀਂ ਲੱਗਦੇ।
ਹੂੰ।
ਪਰ ਜਦੋਂ ਆਪਾਂ ਗੱਲ ਕਰਾਂਗੇ ਵੋਟ ਸ਼ੇਅਰ ਦੀ, ਜਿਹੜਾ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਹੈ ਅਤੇ ਜਿਹੜਾ ਬੀਜੇਪੀ ਦਾ ਵੋਟ ਸ਼ੇਅਰ ਹੈ, ਇਹਨਾਂ ਦੇ ਵਿੱਚ ਪੁਆਇੰਟਾਂ 'ਚ ਹੀ ਫਰਕ ਹੈ ਕੁਛ, ਉਹਨਾਂ ਦਾ ਥੋੜ੍ਹੇ ਜਿਹੇ ਪੁਆਇੰਟਾਂ ਦਾ ਹੀ ਫਰਕ ਹੈ।
ਹੂੰ। ਠੀਕ ਹੈ, ਜਿਹੜੀ ਪਰਸੈਂਟ ਨਿਕਲੀ ਆ ਬਣੀ ਵੀ।
ਵੋਟ ਸ਼ੇਅਰ ਜਿਹੜਾ ਹੈਗਾ ਬੀਜੇਪੀ ਦਾ ਵਧਿਆ। ਜੇ ਆਪਾਂ ਵੋਟ ਸ਼ੇਅਰ ਨੂੰ ਦੇਖਦੇ ਹਾਂ ਤਾਂ ਬੀਜੇਪੀ ਦਾ ਭਵਿੱਖ ਪੰਜਾਬ ਦੇ ਵਿੱਚ ਰੌਸ਼ਨ ਹੈ।
ਜਿਹੜਾ ਬੀਜੇਪੀ ਦਾ ਵੋਟ ਸ਼ੇਅਰ ਆ, ਜਿਹੜੀ ਪਰਸੈਂਟੇਜ ਆ ਉਹਨਾਂ ਦੀ VOTING ਦੀ, ਉਹ ਇੰਨੀ ਵਧੀਆ ਮਤਲਬ ਕਿ ਉੱਪਰ ਆ ਗਿਆ ਉਹਦਾ ਲੈਵਲ, ਉਹਦਾ ਕਾਰਨ ਕੀ ਹੋ ਸਕਦਾ?
ਉਹਦਾ ਕਾਰਨ ਹੈਗਾ ਜੀ, ਮੈਂ ਇੱਕ ਗੱਲ ਕਰਦਾ, ਦੱਸਦਾ ਤੁਹਾਨੂੰ, ਬੀਜੇਪੀ ਨੂੰ ਹਰਾਉਣ ਦੇ ਵਿੱਚ, ਕੋਈ ਵੀ ਸੀਟ ਨਾ ਮਿਲਣ ਦੇ ਵਿੱਚ ਵੀ ਜਿਹੜਾ ਸਭ ਤੋਂ ਵੱਡਾ ਕਾਰਨ ਹੈਗਾ ਜੀ ਕਿਸਾਨ ਅੰਦੋਲਨ।
ਹੂੰ।
ਪੰਜਾਬ 'ਚ ਕਿਸਾਨ ਜਥੇਬੰਦੀਆਂ ਦਾ ਵਿਰੋਧ, ਬੀਜੇਪੀ ਦਾ ਵਿਰੋਧ ਉਹਨਾਂ ਨੇ ਕਰਿਆ, ਡਟ ਕੇ ਕਰਿਆ।
ਹਾਂ, ਹੈਗਾ ਜੀ।
ਅਤੇ ਬੀਜੇਪੀ ਦਾ ਵੋਟ ਸ਼ੇਅਰ ਵਧਣ ਦਾ ਕਾਰਨ ਵੀ ਮੇਰੇ ਮੁਤਾਬਕ ਕਿਸਾਨ ਅੰਦੋਲਨ ਹੀ ਹੈ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕਿਸਾਨ ਅੰਦੋਲਨ ਹੀ ਹੈ ਇਹ।
ਹਾਂ ਹਾਂ ਇਹ ਇਹ ਕਿਉਂ ਹੈ?
ਹੂੰ।
ਕਿਉਂਕਿ ਜਿਹੜਾ ਪੰਜਾਬ 'ਚ ਕਿਸਾਨ ਆ ਉਹ ਇੱਕੋ ਹੀ ਭਾਈਚਾਰਾ ਜ਼ਿਆਦਾ ਬਹੁ ਗਿਣਤੀ ਦੇ ਵਿੱਚ ਖੇਤੀ ਕਰਦਾ, ਜੱਟ ਭਾਈਚਾਰਾ। ਹਾਂ, ਜਿਹੜਾ ਜੱਟ ਭਾਈਚਾਰਾ ਇਹ ਬਹੁ ਗਿਣਤੀ ਦੇ ਵਿੱਚ ਕਿਸਾਨ। ਬਾਕੀ ਦੇ ਜਿਹੜੇ ਮਜ਼ਦੂਰ ਤਬਕਾ ਲਾ ਲਓ, ਐਸਸੀ ਭਾਈਚਾਰਾ ਲਾ ਲਓ, ਇਹ ਇਹਨਾਂ ਦੇ ਨਾਲ ਖੇਤੀ ਕਰਦੇ ਨੇ, ਕਰਦੇ ਬਹੁਤ ਨੇ, ਪਰ ਉਹ ਕਈ ਵਾਰ ਕੀ ਹੁੰਦਾ ਕਿ ਵੀ ਜਾਤ ਪਾਤ ਦਾ ਜਦੋਂ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਇਹਨਾਂ ਦੇ ਕੋਲ ਏਜੰਸੀਆਂ ਹੁੰਦੀਆਂ ਨੇ, ਪਾਰਟੀਆਂ ਹੁੰਦੀਆਂ ਨੇ, ਇਹ ਕਈ ਵਾਰੀ ਮੰਡੇਟ ਜਿਹੜਾ ਹੈਗਾ ਬਦਲ ਦਿੰਦੀਆਂ ਨੇ ਬੰਦਿਆਂ ਦੇ, ਇਹ ਇੱਕ ਇੱਕ ਧਿਰ ਨੂੰ ਟਾਰਗੇਟ ਕਰ ਦਿੰਦੀਆਂ ਨੇ। ਹੁਣ ਪਿੱਛੇ ਜੇ ਮੀਟਿੰਗਾਂ ਹੋਈਆਂ, ਕਿਸਾਨ ਅੰਦੋਲਨ ਚੱਲਣ ਤੋਂ ਪਹਿਲਾਂ ਚਾਰ ਪੰਜ ਮੀਟਿੰਗਾਂ ਹੋਈਆਂ ਜਿਹੜੀਆਂ ਸੈਂਟਰ ਸਰਕਾਰ ਦੇ ਨਾਲ, ਜਿਹਦੇ ਵਿੱਚ ਮੁੱਖ ਮੰਤਰੀ ਨੇ ਵਿਚੋਲਗੀ ਦੀ ਭੂਮਿਕਾ ਵੀ ਨਿਭਾਈ, ਉਹਨਾਂ ਦਾ ਸਿੱਟਾ ਕੋਈ ਨਹੀਂ ਨਿਕਲਿਆ। ਹੁਣ ਕੁਛ ਤਾਂ ਲੋਕ ਜਿਹੜੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਵੀ ਉੱਥੇ ਕੀ ਗੱਲਾਂ ਹੋਈਆਂ ਕੀ ਨਹੀਂ ਹੋਈਆਂ, ਉਹਨਾਂ ਦਾ ਉਹ ਤਾਂ ਕਿਸੇ ਨੂੰ ਪਤਾ ਨਹੀਂ ਹੁੰਦਾ। ਸਰਕਾਰ ਕਹਿੰਦੀ ਹੈ ਕਿ ਵੀ ਅਸੀਂ ਤਾਂ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੇ ਨਾਲ ਜੀ ਇੰਨੀਆਂ ਮੀਟਿੰਗਾਂ ਕੀਤੀਆਂ ਜੀ, ਸਾਡੇ ਆਹ ਮੰਤਰੀ ਆਏ, ਸਾਡਾ ਫਲਾਣਾ ਆਇਆ, ਅਸੀਂ ਉੱਥੇ ਗਏ, ਉੱਥੇ ਬੁਲਾਏ, ਵੀ ਉਹਨਾਂ ਨੇ ਸਾਡੀਆਂ ਕੋਈ ਅਸੀਂ ਆਹ ਸੁਝਾਅ ਦਿੱਤੇ, ਉਹਨਾਂ ਨੇ ਸਾਡਾ ਕੋਈ ਸੁਝਾਅ ਜਿਹੜਾ ਹੈਗਾ ਮੰਨਿਆ ਨਹੀਂ ਹੈਗਾ, ਵੀ ਇਹ ਕਿਸੇ ਦੀ ਗੱਲ ਨਹੀਂ ਮੰਨਦੇ, ਇਹਨਾਂ ਦੇ ਈਗੋ ਆ ਵੀ ਇਹ ਕਿਸੇ ਦੀ ਗੱਲ ਨਹੀਂ ਮੰਨਦੇ, ਵੀ ਇਹਨਾਂ ਨੇ ਤਾਂ ਸਿਰਫ ਐਂਟੀ ਸਰਕਾਰ ਦੇ ਧਰਨੇ ਲਾਉਣੇ ਨੇ, ਪ੍ਰਦਰਸ਼ਨ ਕਰਨਾ, ਲੋਕਾਂ ਨੂੰ ਪਰੇਸ਼ਾਨ ਕਰਨਾ, ਇਹਨਾਂ ਦਾ ਹੋਰ ਕੋਈ ਕੰਮ ਨਹੀਂ। ਇਹ ਚੀਜ਼ ਕਿਤੇ ਨਾ ਕਿਤੇ ਇੱਕ ਤਾਂ ਵਪਾਰੀ ਵਰਗ, ਜਿਹੜਾ ਵਪਾਰੀ ਵਰਗ ਹੈ ਇਹ ਹਮੇਸ਼ਾ ਸਟੇਟ ਦੇ ਵਿੱਚ ਜਿੱਥੇ ਰਹਿ ਰਿਹਾ ਉੱਥੇ ਸ਼ਾਂਤੀ ਭਾਲਦਾ। ਇਹ ਧਰਨੇ ਪ੍ਰਦਰਸ਼ਨਾਂ ਦੇ ਉਹਦੇ ਵਿੱਚ ਇਹਨਾਂ ਦੇ ਕੋਲ ਨਾ ਤਾਂ ਟਾਈਮ ਹੁੰਦਾ, ਇਹਨਾਂ ਦਾ ਬਿਜ਼ਨਸ ਜਿਹੜਾ ਇਫੈਕਟ ਹੁੰਦਾ ਇਹ ਚੀਜ਼ਾਂ ਦੇ ਨਾਲ, ਉਹ ਇਹਨਾਂ ਤੋਂ ਦੂਰ ਰਹਿਣਾ ਪਸੰਦ ਕਰਦੇ ਨੇ, ਇਹਨਾਂ ਤੋਂ ਛੁਟਕਾਰਾ ਚਾਹੁੰਦੇ ਨੇ। ਇੱਕ ਤਾਂ ਜਿਹੜਾ ਵਪਾਰੀ ਵਰਗ ਹੈ ਉਹ ਇਨਸਿਕਿਉਰ ਵੀ ਫੀਲ ਕਰਦਾ ਵੀ ਜੇ ਕਿਤੇ ਕਿਸੇ ਸਟੇਟ ਦਾ ਮਾਹੌਲ ਖਰਾਬ ਹੁੰਦਾ ਹੈ ਤਾਂ ਉੱਥੇ ਸਭ ਤੋਂ ਵੱਧ ਨੁਕਸਾਨ ਫਿਰ ਜਿਹੜਾ ਵਪਾਰੀ ਵਰਗ ਦਾ ਹੁੰਦਾ। ਦੂਸਰਾ ਜਿਹੜਾ ਐਸਸੀ ਭਾਈਚਾਰਾ, ਉਹ ਕਹਿੰਦੇ ਵੀ ਸਾਡੇ ਕੋਲ ਕਿਹੜਾ ਜ਼ਮੀਨਾਂ ਨੇ ਜੀ, ਅਸੀਂ ਤਾਂ ਮਜ਼ਦੂਰੀ ਕਰਨੀ ਆ, ਇੱਥੇ ਨਹੀਂ ਕਰਾਂਗੇ ਉਹਨਾਂ ਦੇ ਖੇਤਾਂ 'ਚ ਕਰ ਲਾਂਗੇ, ਇਹਨਾਂ ਦੇ ਖੇਤਾਂ 'ਚ ਨਹੀਂ ਕਰਾਂਗੇ ਅਸੀਂ, ਸਾਡਾ ਇਹਦੇ ਨਾਲ ਕੀ ਰਿਲੇਸ਼ਨ ਹੈ ਜੀ।
ਸੋ ਮੈਨੂੰ ਲੱਗਦਾ ਕਿ ਵੀ ਮਜ਼ਦੂਰ ਭਾਈਚਾਰਾ ਔਰ ਜਿਹੜਾ ਆਪਣਾ ਵਪਾਰੀ ਵਰਗ ਔਰ ਹਿੰਦੂ, ਇਹ ਸਾਰੀਆਂ ਵੋਟਾਂ ਇਕਜੁੱਟ ਹੋ ਕੇ ਬੀਜੇਪੀ ਦੇ ਖਾਤੇ 'ਚ ਚਲੀਆਂ ਗਈਆਂ, ਕਿਉਂਕਿ ਕਾਂਗਰਸ ਜਿਹੜੀ ਹੈਗੀ ਆ, ਕੁਛ ਕਾਂਗਰਸ ਦਾ ਜਿਹੜਾ ਆਪਣਾ ਕੇਡਰ ਸੀਗਾ ਕਾਂਗਰਸ ਵੱਲ ਮੁੜ ਗਿਆ। ਜਿਹੜੀਆਂ ਪੰਜਾਹ ਪੰਜਾਹ ਹਜ਼ਾਰ ਦੀਆਂ ਲੀਡ ਲੈ ਕੇ ਪਹਿਲਾਂ ਵਿਧਾਨ ਸਭਾ 'ਚੋਂ ਜਿੱਤੇ ਸੀਗੇ, ਉਹਦੇ ਵਿੱਚੋਂ ਕੁਛ ਕੁ ਤਾਂ ਜਿਹੜਾ ਕਾਂਗਰਸ ਦਾ ਵੋਟ ਬੈਂਕ ਸੀ ਉਹ ਕਾਂਗਰਸ ਕਾਂਗਰਸ ਵੱਲ ਮੁੜ ਗਿਆ, ਕੁਛ ਜਿਹੜਾ ਹੈਗਾ ਆਪਣਾ ਜੀ ਬੀਜੇਪੀ ਵੱਲ ਚਲਿਆ ਗਿਆ। ਅਕਾਲੀ ਦਲ ਇਹਦੇ ਵਿੱਚ, ਇਹ ਸਾਰੇ ਉਹਦੇ ਵਿੱਚ ਅਕਾਲੀ ਦਲ ਬਹੁਤ ਬੈਕਫੁੱਟ 'ਤੇ ਚਲਿਆ ਗਿਆ। ਇਹੀ ਇੱਕ ਕਾਰਨ ਹੈ ਵੀ ਕਿਸਾਨ ਅੰਦੋਲਨ ਹੀ ਇਹਨਾਂ ਨੂੰ ਹਰਾਉਣ ਦਾ ਕਾਰਨ ਹੈ, ਕਿਸਾਨ ਅੰਦੋਲਨ ਹੀ ਇਹਨਾਂ ਦੀ ਵੋਟ ਸ਼ੇਅਰ ਵਧਾਉਣ ਦਾ ਕਾਰਨ ਹੈ।
ਠੀਕ ਆ ਜੀ। ਅਤੇ ਮੇਰਾ ਤੁਹਾਨੂੰ ਅੱਜ ਦਾ ਜਿਹੜਾ ਆਖਰੀ ਸਵਾਲ ਆ, ਉਹ ਇਹ ਆ ਕਿ ਜਿਹੜੇ ਰਵਨੀਤ ਬਿੱਟੂ ਜੀ ਨੇ, ਉਹ ਹਾਰਨ ਦੇ ਬਾਵਜੂਦ ਵੀ ਕੇਂਦਰ ਦੇ ਵਿੱਚ ਉਹਨਾਂ ਨੂੰ ਮੰਤਰੀ ਪਦ ਦਿੱਤਾ ਗਿਆ, ਜਦੋਂ ਕਿ ਬਾ ਜਿਹੜੀ ਬੀ ਜੇ ਪੀ ਆ, ਇਹਨਾਂ ਦੇ ਪ੍ਰਧਾਨ ਨੇ ਉਹ ਸੁਨੀਲ ਜਾਖੜ ਜੀ ਨੇ, ਅਤੇ ਇਹ ਕਿਉਂ ਹੋਇਆ, ਇਹਦੇ ਕੀ ਕਾਰਨ ਨੇ?
ਦੇਖੋ ਜੀ, ਬੀਜੇਪੀ ਪੰਜਾਬ ਦੇ ਵਿੱਚ ਆਪਣਾ ਇੱਕ ਮੰਤਵ ਲੈ ਕੇ ਚੱਲ ਰਹੀ ਹੈ। ਬੀਜੇਪੀ ਜੇ ਬਹੁਤ ਸੁਖਾਲੀਆਂ ਜੇ ਸੀਟਾਂ, ਤਿੰਨ ਚਾਰ ਸੀਟਾਂ ਲੈ ਜਾਂਦੇ, ਹੋਰ ਵੀ ਲੈ ਜਾਂਦੇ, ਜੇ ਕਿਤੇ ਅਕਾਲੀ ਦਲ ਦੇ ਨਾਲ ਉਹਨਾਂ ਦਾ ਗੱਠਜੋੜ ਹੁੰਦਾ। ਅੱਗੇ ਉਹਨਾਂ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੁੰਦਾ ਸੀ, ਪਰ ਉਹਨਾਂ ਨੂੰ ਪਤਾ ਕਿ ਵੀ ਜਿੰਨਾ ਚਿਰ ਅਸੀਂ ਅਕਾਲੀ ਦਲ ਦੇ ਨਾਲ ਗੱਠਜੋੜ ਜਾਂ ਕਿਸੇ ਹੋਰ ਪਾਰਟੀ ਨਾਲ ਗੱਠਜੋੜ ਕਰਕੇ ਪੰਜਾਬ 'ਚ ਚੋਣਾਂ ਲੜਾਂਗੇ, ਸਾਡਾ ਆਪਣਾ ਆਧਾਰ ਨਹੀਂ ਬਣਨਾ।
ਹੂੰ
ਹੁਣ ਉਹਨਾਂ ਨੇ ਇਕੱਲਿਆਂ ਰਹਿ ਕੇ ਚੋਣ ਲੜ ਕੇ ਦੇਖੀ। ਪਹਿਲਾ ਤਜਰਬਾ ਉਹਨਾਂ ਨੇ ਵਿਧਾਨ ਸਭਾ 'ਚ ਕੀਤਾ ਸੀ।
ਹੂੰ
ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਨੇ ਪੈਂਹਠ ਸੀਟਾਂ 'ਤੇ ਚੋਣ ਲੜੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਜਿਹੜੀ ਪਾਰਟੀ ਉਹਦੇ ਨਾਲ ਰਲੇਵਾਂ ਕਰਕੇ ਚੋਣ ਲੜੀ ਸੀ, ਉਹਦੇ ਵਿੱਚ ਪੈਂਹਠ ਸੀਟਾਂ 'ਤੇ ਚੋਣ ਲੜੀ ਸੀ ਉਹਨਾਂ ਨੇ ਪਹਿਲੀ ਵਾਰੀ। ਅੱਗੇ ਉਹ ਤੇਈ ਸੀਟਾਂ 'ਤੇ ਚੋਣ ਲੜਦੇ ਸੀ। ਉਹਨਾਂ ਨੂੰ ਉਦੋਂ ਇਹ ਅਹਿਸਾਸ ਹੋ ਗਿਆ ਕਿ ਵੀ ਜੇ ਅਸੀਂ ਇਕੱਲੇ ਆਪਣੇ ਦਮ 'ਤੇ ਚੋਣ ਲੜਦੇ ਹਾਂ ਤਾਂ ਸਾਡਾ ਸਾਡਾ ਵੋਟ ਸ਼ੇਅਰ ਵੱਧ ਸਕਦਾ। ਉਹਨਾਂ ਨੇ ਕੀ ਕੀਤਾ ਕਿ ਜਿਹੜੇ ਬਾਕੀ ਪਾਰਟੀਆਂ ਦੇ, ਜ਼ਿਆਦਾਤਰ ਕਾਂਗਰਸ ਪਾਰਟੀ ਦੇ ਵਿੱਚੋਂ ਸਿੱਖ ਚਿਹਰੇ ਆਪਣੇ ਵਿੱਚ ਮਿਲਾਏ। ਸਭ ਤੋਂ ਪਹਿਲਾਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਜਿਹੜਾ ਹੈਗਾ, ਜਿਹੜੇ ਕਿ ਦੋ ਵਾਰ ਮੁੱਖ ਮੰਤਰੀ ਰਹਿ ਚੁੱਕੇ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਿਆ ਅਤੇ ਉਹਨਾਂ ਦੇ ਸਿਰ 'ਤੇ ਉਹ ਮਤਲਬ ਉਹਨਾਂ ਨੂੰ ਚਿਹਰਾ ਬਣਾ ਕੇ ਚੋਣਾਂ ਲੜਨ ਦੀ ਫਿਰਾਕ 'ਚ ਸੀ। ਪਰ ਹੁਣ ਉੱਥੇ ਕੀ ਹੋਇਆ ਕਿ ਸਿਹਤ ਸੰਬੰਧੀ ਉਹਨਾਂ ਦਾ ਕਹਿੰਦੇ ਵੀ ਕਾਫੀ ਹੁਣ ਜਿਹੜੇ ਬਜ਼ੁਰਗ ਵੀ ਹੋ ਚੁੱਕੇ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਸਿਹਤ ਹੁਣ ਸ਼ਾਇਦ ਉਹ ਇਜਾਜ਼ਤ ਨਹੀਂ ਦਿੰਦੀ ਵੀ ਉਹ ਅੱਗੇ ਮੁੱਖ ਮੰਤਰੀ ਦਾ ਚਿਹਰਾ ਬਣਨ ਜਾਂ ਉਹ ਚੋਣਾਂ ਲੜਨ।
ਹੂੰ ਹੂੰ
ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਮਹਾਰਾਣੀ ਪਰਨੀਤ ਕੌਰ, ਉਹਨਾਂ ਦੀ ਉਮਰ ਵੀ ਅੱਸੀ ਦੇ ਨੇੜੇ ਤੇੜੇ ਜਾ ਲੱਗੀ ਹੈ। ਉਹਨਾਂ ਨੇ ਉਹ ਚੋਣ ਲੜੀ ਪਰ ਉਹ ਹਾਰ ਗਏ, ਬਦਕਿਸਮਤੀ ਰਹੀ, ਥੋੜ੍ਹੇ ਜਿਹੇ ਫਰਕ ਨਾਲ ਹੀ ਹਾਰੇ ਨੇ ਉਹ ਵੀ।
ਹੂੰ
ਹੁਣ ਅੱਗੇ ਉਹਨਾਂ ਦੀ ਜਿਹੜੀ ਪੀੜ੍ਹੀ ਦੇ ਵਿੱਚੋਂ ਕੋਈ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਬਹੁਤਾ ਚਰਚਿਤ ਚਿਹਰਾ ਹੈ ਨਹੀਂ।
ਫਿਰ ਲੈ ਦੇ ਕੇ ਇਹਨਾਂ ਨੂੰ ਕਿਹੜਾ ਲੱਗਦਾ ਸੀਗਾ ਚਿਹਰਾ? ਕਿਉਂਕਿ ਰਵਨੀਤ ਬਿੱਟੂ ਪੰਜਾਬ ਦੇ ਬਹੁਤ ਚਰਚਿਤ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ, ਉਹਨਾਂ ਦੇ ਪੋਤੇ ਨੇ। ਉਹ ਸਿੱਖ ਚਿਹਰਾ ਵੀ ਹੈ, ਸਿੱਖਾਂ ਦੇ ਨਾਲ ਉਹਨਾਂ ਦੀ ਕੰਟਰੋਵਰਸੀ ਵੀ ਹੈ, ਕੰਟਰੋਵਰਸ਼ੀਅਲ ਫੈਮਿਲੀ ਵੀ ਹੈ। ਇਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਹੀ ਚਰਚਿਤ ਚਿਹਰਾ, ਕੰਟਰੋਵਰਸ਼ਲ ਸਿੱਖ ਚਿਹਰਾ, ਕਿਉਂਕਿ ਹਿੰਦੂ ਚਿਹਰਾ ਹੈਗਾ, ਨਹੀਂ ਤਾਂ ਬਣਾਉਣ ਨੂੰ ਤਾਂ ਉਹ ਮੁੱਖ ਇਹਨਾਂ ਨੂੰ ਮੰਤਰੀ ਬਣਾ ਦਿੰਦੇ, ਸੁਨੀਲ ਜਾਖੜ ਜੀ ਨੂੰ ਵੀ ਬਣਾ ਦਿੰਦੇ, ਪਰ ਉਹਨਾਂ ਨੂੰ ਮੰਤਰੀ ਬਣਾ ਕੇ ਇਹਨਾਂ ਦਾ ਜਿਹੜਾ ਮੰਤਵ ਉਹ ਪੂਰਾ ਨਹੀਂ ਸੀ ਹੋਣਾ, ਕਿਉਂਕਿ ਉਹਨਾਂ ਨੂੰ ਹਿੰਦੂ ਮੁੱਖ ਮੰਤਰੀ ਹਲੇ ਪੰਜਾਬ ਸ਼ਾਇਦ ਐਕਸੈਪਟ ਨਾ ਕਰੇ। ਉਹਨਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਰਵਨੀਤ ਬਿੱਟੂ ਦਾ ਨੂੰ ਚਿਹਰਾ ਬਣਾ ਕੇ, ਰਵਨੀਤ ਬਿੱਟੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਚੋਣ ਲੜਨੀ ਹੈ, ਉਹਨਾਂ ਦਾ ਮੰਤਵ ਹੈ। ਉਹਨਾਂ ਦਾ ਕੱਦ ਵਧਾਉਣ ਵਾਸਤੇ ਉਹਨਾਂ ਨੂੰ ਜਿਹੜਾ ਇਹ ਮੰਤਰੀ ਪਦ ਦਿੱਤਾ ਗਿਆ ਪੰਜਾਬ ਤੇ, ਉਹਨਾਂ ਦੇ ਸਿਰ ਤੇ ਹੁਣ ਉਹ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਹੈ ਲੜਨੀ ਹੈ।
ਹਾਂਜੀ ਦੋਸਤੋ, ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਸਾਡੀ ਵਿਚਾਰ ਚਰਚਾ ਆ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ।